ਫਰੀਦਕੋਟ ਪਹੁੰਚਦੀ ਨਿਵੇਕਲੀ ਪਹਿਲ ਦਸ਼ਮੇਸ਼ ਪਬਲਿਕ ਸਕੂਲ ਫਰੀਦਕੋਟ ਦੇ ਵਿਦਿਆਰਥੀਆਂ ਨੂੰ ਗੁੰਡਾਗਰਦੀ ਕਰਨ ਤੇ ਮਾਪਿਆਂ ਦੀ ਹਾਜ਼ਰੀ ਚ ਪੁਲਿਸ ਨੇ ਸੁਧਰਨ ਦਾ ਦਿੱਤਾ ਮੌਕਾ ਰੋਜ਼ਾਨਾ 2 ਘੰਟੇ ਟ੍ਰੈਫਿਕ ਪੁਲਿਸ ਨਾਲ ਪਹਿਣਗੇ ਬਤੌਣੇ ਬੀਤੇ ਦਿਨੀ ਦਸ਼ਮੇਸ਼ ਪਬਲਿਕ ਸਕੂਲ ਦੇ ਗੇਟ ਮੂਹਰੇ ਦੋ ਤਿੰਨ ਕਾਰਾਂ 'ਚ ਸਵਾਰ ਹੋ ਕੇ ਸਕੂਲੀ ਵਿਦਿਆਰਥੀਆਂ ਵੱਲੋਂ ਲੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਜਿਸ ਤੇ ਪੀसीआर ਪਾਰਟੀ ਨੇ ਤੁਰੰਤ ਮੌਕੇ ਤੇ ਪਹੁੰਚ ਕੇ ਇਹਨਾਂ ਵਿਦਿਆਰਥੀਆਂ ਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ ਤਾਂ ਇਹ ਮੌਕੇ ਤੋਂ ਭੱਜ ਨਿਕਲੇ ਅਤੇ ਜਾਂਦੇ ਵਕਤ ਪੀਸੀਆਰ ਪੁਲਸ ਦਾ ਮੋਟਰਸਾਈਕਲ ਵੀ ਭੰਨ ਗਏ ਜਿਸ ਤੋਂ ਬਾਅਦ ਫਰੀਦਕੋਟ ਪੁਲਸ ਨੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਇਹਨਾਂ ਵਿਦਿਆਰਥੀਆਂ ਦੀ شناخت ਕਰਕੇ ਰਾਉਂਡ ਅਪ ਕੀਤਾ ਗਿਆ ਪੁੱਛਗਛ ਦੌਰਾਨ ਪਤਾ ਲੱਗਾ ਕਿ ਇਹਨਾਂ ਵਿਦਿਆਰਥੀਆਂ ਵਿੱਚ ਸਕੂਲ ਦੀ ਫਿਰਵਰ ਪਾਰਟੀ ਮੌਕੇ ਆਪਸੀ ਤਕਰਾਰ ਹੋਈ ਸੀ ਜਿਸ ਤੋਂ ਬਾਅਦ ਇਹਨਾਂ ਵੱਲੋਂ ਇਹ ਕਦਮ ਉਠਾਇਆ ਗਿਆ ਅੱਜ ਫਰੀਦਕੋਟ ਦੇ ਐਸਐਸਪੀ ਡਾਕਟਰ ਪ੍ਰਿਗਿਆ ਜਨ ਵੱਲੋਂ ਇਹਨਾਂ ਬੱਚਿਆਂ ਦੇ ਭਵਿੱਖ ਨੂੰ ਵੇਖਦੇ ਹੋਏ ਇਹਨਾਂ ਦੇ ਮਾਪਿਆਂ ਦੀ ਮੰਗ ਤੇ ਇਹਨਾਂ ਨੂੰ ਸੁਧਰਨ ਦਾ ਇੱਕ ਮੌਕਾ ਦਿੰਦੇ ਹੋਏ ਹਰ ਰੋਜ਼ 2 ਘੰਟੇ ਟ੍ਰੈਫਿਕ ਪੁਲਿਸ ਨਾਲ ਬਤੌਣ ਲਈ ਕਿਹਾ ਗਿਆ ਇਸੇ ਸਾਰੇ ਮਾਮਲੇ ਨੂੰ ਲੈ ਕੇ ਵਿਦਿਆਰਥੀਆਂ ਦੇ ਮਾਪਿਆਂ ਅਤੇ ਡੀਐਸਪੀ ਸਰਦਾਰ ਤਰਲੋਚਨ ਸਿੰਘ ਨੇ ਐਫ ਨਿਊਜ਼ ਪੰਜਾਬ ਦੀ ਟੀਮ ਨਾਲ ਗੱਲਬਾਤ ਕਰਦੇ ਆ ਕੀ ਕਿਹਾ ਵੇਖੋ ਫਰੀਦਕੋਟ ਤੋਂ ਜਗਦੀਸ਼ ਬਾਂਬਾ ਦੇ ਨਾਲ ਸतीश ਕੁਮਾਰ ਦੀ ਇਹ ਰਿਪੋਰਟ ਆਪਾਂ ਸਾਰੇ ਪੇਰੈਂਟਸ ਨੂੰ ਪਤਾ ਹੋਣਾ ਇੱਕ ਕੱਲ ਕੀ ਆਪਣੇ ਬੱਚੇ ਤੁਹਾਡੇ ਬੱਚੇ ਸੀ ਹਾਂਜੀ ਤੇ ਤੁਹਾਨੂੰ ਪਤਾ ਵੀ ਲੱਗ ਜਾਣਾ ਵੀ ਇਹ ਕੱਲ ਕੀ ਕਰ ਲੱਗੇ ਸੀ ਦੇਖੋ ਜਿਹੜਾ ਕੱਲ ਤੁਹਾਡੇ ਬੱਚਿਆਂ ਨੇ ਉਥੇ ਇੱਕ ਲੜਾਈ ਨੂੰ ਇਨਜਾਮ ਦੇਣ ਲੱਗੇ ਸੀ ਇਹਦਾ ਸਾਡੀ ਪੁਲਿਸ ਜਿਹੜੀ ਸੀ ਪੀਸੀਆ ਸਾਡੀ ਜਿਹੜੀ ਪਾਰਟੀ ਸੀ ਮੌਕੇ ਤੇ ਪਹੁੰਚ ਗਈ ਤੇ ਉਹਦੇ ਕਰਕੇ ਜਿਹੜੀ ਘਟਨਾ ਜਿਹੜੀ ਬਚ ਗਈ ਤੇ ਇੰਦੇ ਚ ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਨੇ ਜਿਹੜਾ ਅਸੀਂ ਹੁਣ ਬੈਠ ਕੇ ਇੱਕ ਫੈਸਲਾ ਲਿਆ ਹੈ ਉਹਦੇ ਚ ਇਹ ਵੀ ਤੁਹਾਡੇ ਬੱਚੇ ਜਿਹੜੇ ਪਲੱਸ 1 ਪਲੱਸ 2 ਦੇ ਨੇ ਤੇ ਇਹਨਾਂ ਦੇ ਫਿਊਚਰ ਨੂੰ ਵੇਖਦੇ ਹੋਏ ਇਹਨਾਂ ਨੂੰ ਇੱਕ ਵਾਰੀ ਅਸੀਂ ਮਾਫ ਕਰਦੇ ਹਾਂ ਇਹ ਕੱਲ ਦਸ਼ਮੀਸ਼ ਪਬਲਿਕ ਸਕੂਲ ਫਰੀ ਕੋਡ ਦੇ ਕੋਈ ਦੁਪਹਿਰ ਦਾ ਟਾਈਮ ਸੀਗਾ ਸਕੂਲ ਦੇ ਬਾਹਰ ਕੁਝ ਦੋ ਤਿੰਨ ਕਾਰਾਂ ਤੇ ਸਟੂਡੈਂਟ ਆਉਂਦੇ ਨੇ ਤੇ ਸਕੂਲ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰਦੇ ਜਿਨ੍ਹਾਂ ਕੋਲ ਕੋਈ ਆਪਣੇ ਤੇਜ ਹਥਿਆਰ ਸੀਗੇ ਤੇ ਜਦੋਂ ਸਾਡੀ ਉਸੇ ਟਾਈਮ ਸਾਡੀ ਪੀਸੀਆਰ ਪਾਰਟੀ ਨੂੰ ਮੈਸੇਜ ਮਿਲਦਾ ਤੇ ਉਸ ਸਾਡੀ ਪੀਸੀਆਰ ਪਾਰਟੀ ਇੰਨੀ ਐਕਟਿਵ ਸੀ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਪੀਸੀਆਰ ਪਾਰਟੀ ਨੂੰ ਦੇਖ ਕੇ ਭੱਜਣ ਦੀ ਕੋਸ਼ਿਸ਼ ਕਰ ਦਿੰਦੇ ਭਜਦੇ ਨੇ ਤੇ ਸਾਡੀ ਪੀਸੀਆਰ ਪਾਰਟੀ ਦਾ ਇੱਕ ਮੋਟਰਸਾਈਕਲ ਸੀ ਉਹਨੂੰ ਵੀ ਹਿੱਟ ਕਰ ਦਿੰਦੇ ਨੇ ਪਰ ਉਹਦੇ ਕੋਈ ਨੁਕਸਾਨ ਨਹੀਂ ਹੋਇਆ ਸਾਡੇ ਪੀਸੀਆਰ ਦਾ ਜਾਂ ਕਿਸ ਤਰ੍ਹਾਂ ਦਾ ਵੀ ਜਵਾਨਾਂ ਦਾ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਸ਼ਾਮ ਨੂੰ ਸਾਰੇ ਬੱਚਿਆਂ ਨੂੰ ਰਾਉਂਡ ਅਪ ਕਰਦੇ ਹਾਂ ਰਾਉਂਡ ਅਪ ਕਰਕੇ ਅਸੀਂ ਇਹਨਾਂ ਨੂੰ ਜਿਹੜੀ ਪੁੱਛ-ਕਿਛ ਕੀਤੀ ਏ ਉਹਦੇ ਵਿੱਚ ਹੁਣ ਹੁਣ ਤੱਕ ਇਹ ਆਇਆ ਵੀ ਇਹਨਾਂ ਦੀ ਵੀ ਵੈਲਫੇਅਰ ਪਾਰਟੀ ਸਲਾਨਾ ਹੁੰਦੀ ਏ ਉਸ ਦੇ ਸਬੰਧ ਵਿੱਚ ਇਹਨਾਂ ਦੇ ਆਪਸ ਚ ਗਰੁੱਪ ਬਣੇ ਸਕੂਲ ਦੇ ਵਿੱਚ ਤੇ ਕੋਈ ਇੱਕ ਦੋ ਦਿਨ ਪਹਿਲਾਂ ਇਹਨਾਂ ਨਾਲ ਟਕਰਾਰ ਹੋਇਆ ਸੀ ਉਸ ਪਾਰਟੀ ਨੂੰ ਲੈ ਕੇ ਤੇ ਇੱਕ ਪਾਰਟੀ ਅੱਜ ਉਸ ਸਬੰਧ ਚ ਲੜਨਾ ਆਈ ਸੀ ਤੇ ਜਿਨ੍ਹਾਂ ਚੋਂ ਇਹ ਇਹ ਸਾਰੇ ਬੱਚੇ ਨੇ ਸਾਡੇ ਹਾਲ ਦੇ ਛੋਟੇ ਕੋਈ +1 ਦੇ ਨੇ +2 ਦੇ ਸਾਡੇ ਮਾਝੋਗ ਐਸਐਸਪੀ ਸਾਹਿਬ ਦੇ ਹਦਾਇਤ ਕੀਤੀ ਵੀ ਇਹਨਾਂ ਦੇ ਪੇਰੈਂਟਸ ਨੂੰ ਇਹਨਾਂ ਦੇ ਮੈਨੇਜਮੈਂਟ ਨੂੰ ਬੁਲਾ ਕੇ ਜਿਹੜੀ ਹੁਣ ਸਾਡੇ ਇੱਥੇ ਹਾਜ਼ਰ ਨੇ ਪੇਰੈਂਟਸ ਦੀ ਮੈਨੇਜਮੈਂਟ ਵੀ ਅਸੀਂ ਉਹਨਾਂ ਨਾਲ ਵਿਚਾਰਪਟੰਦਰਾ ਕੀਤਾ ਹੈ ਨਹੀਂ ਇਹਨਾਂ ਬੱਚਿਆਂ ਦਾ ਕੋਈ ਰਿਕਾਰਡ ਕ੍ਰਿਮੀਨਲ ਨਹੀਂ ਹੈਗੇ ਇਸ ਕਰਕੇ ਇਹਨਾਂ ਨੂੰ ਰਿਲੀਫ ਦਿੱਤਾ ਗਿਆ ਹੈ ਵੀ ਕਿਉਂ ਇਹਨਾਂ ਫਿਊਚਰ ਨੂੰ ਵੇਖਦੇ ਹੋਏ ਉਸ ਦੇ ਕਾਰਵਾਈ ਬਹੁਤ ਸਰਾਹਣਾਯੋਗ ਹੈ ਜੀ ਬੱਚੇ ਕਾਲਜ ਦੇ ਵਿੱਚ ਲੜਾਈ ਝਗੜਾ ਕਰ ਰਹੇ ਸੀ ਤੇ ਮੌਕੇ ਤੇ ਪੁਲਿਸ ਨੇ ਜਾ ਕੇ ਉਹਨੂੰ ਕਾਬੂ ਕਰ ਲਿਆ ਤੇ ਕੋਈ ਮਾਰਲੀ ਤੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਇਸ ਕਰਕੇ ਅਸੀਂ ਪੁਲਸ ਦਾ ਧੰਨਵਾਦ ਕਰਦੇ ਆਂ ਤੇ ਅੱਗੇ ਤੁਸੀਂ ਆਪਣੇ ਬੱਚਿਆਂ ਦੀ ਪੂਰੀ ਦੇਖਰੇਖ ਕਰਾਂਗੇ ਮਗਰ ਆ ਕੇ ਉਹ ਸਮਾਂ ਹੋ ਗਿਆ ਸੀ ਕਿ ਅਸੀਂ ਖੇਤੀਬਾੜੀ ਨਾਲ ਰਿਲੇਟਡ ਆਂ ਅਣਕ ਬੀਜਣ ਦਾ ਸਮਾਂ ਸੀਗਾ ਕਣਕ ਦੀ ਬਜਾਈ ਵਿੱਚ ਉਹਦੇ ਕਰਕੇ ਬੱਚਿਆਂ ਦਾ ਨਹੀਂ ਧਿਆਨ ਦਿੱਤਾ ਗਿਆ ਹੁਣ ਅਸੀਂ ਇਹਨਾਂ ਦੇ ਨਾਲ ਅਸੀਂ ਮਗਰ ਆਪਣੀ ਪੂਰੀ ਨਿਗਰਾਨੀ ਰੱਖਾਂਗੇ ਪਹਿਲਾਂ ਦਾ ਧੰਨਵਾਦ ਕਰਦੇ ਆਂ ਉਹਨਾਂ ਨੇ ਬਹੁਤ ਦਰਿਆਦਲੀ ਦਿਖਾਈ ਹੈ ਇਹ ਬੱਚਿਆਂ ਦਾ ਇੱਥੋਂ ਹੀ ਕਈ ਵਾਰੀ ਡੀਐਸ ਵੀਜ਼ਾ ਬਣਾ ਅੰਦਰ ਵੀ ਗੱਲਾਂ ਹੋ ਰਹੀਆਂ ਸੀ ਵੀ ਇੱਥੋਂ ਬੱਚਿਆਂ ਦਾ ਪ੍ਰਭ ਖਰਾਬ ਹੋ ਜਾਂਦਾ ਸਟਾਰਟਿੰਗ ਤੇ ਬੱਚਾ ਮਾੜੀ ਜੀ ਗਲਤੀ ਕਰਦਾ ਤੇ ਉਸ ਤੋਂ ਬਾਅਦ ਫਿਰ ਗਲਤੀਆਂ ਤੋਂ ਗਲਤੀਆਂ ਅੱਗੇ ਉੱਠ ਜਾਂਦਾ ਇਸ ਕਰਕੇ ਸਾਰਿਆਂ ਤੋਂ ਪਹਿਲਾਂ ਤੇ ਬਹੁਤ ਹੀ ਛਲਾਗਾ ਜੋ ਕਾਜ਼ਮਾ ਪੁਲਿਸ ਦਾ ਵੀ ਜਿਹੜਾ ਸਾਰਾ ਐਸਐਸਪੀ ਸਾਹਿਬ ਸਾਰੇ ਇਹਨਾਂ ਨੇ ਬੈਠ ਕੇ ਰਾਤ ਮੀਟਿੰਗ ਕੀਤੀ ਹੈ ਉਹਦੇ ਵਿੱਚ ਇਹ ਕਿਹਾ ਵੀ ਬੱਚਿਆਂ ਨੂੰ ਇੱਕ ਵਾਰੀ ਆਪਾਂ ਮਾਫੀ ਦੇਈਏ ਵੀ ਚਲੋ ਪਹਿਲੀ ਇਹਨਾਂ ਦੀ ਗਲਤੀ ਹੈ 8 ਦਿਨ ਦੀ ਇੱਕ ਨੈਸ਼ਮੈਂਟ ਲਾਈ ਹੈ ਕੁੱਝਦੇ ਆ ਵੀ ਇਹ ਬਹੁਤ ਚੰਗੀ ਗੱਲ ਹੈ ਜਿਹੜੇ 2-3 ਤਿੰਨ-ਤਿੰਨ ਘੰਟੇ ਨਾਲ ਟ੍ਰੈਫਿਕ ਤੇ ਕੰਮ ਕਰਨਗੇ 7 ਦਿਨ ਠੀਕ ਹੈ ਆਪਣੀ ਪੜ੍ਹਾਈ ਦੇ ਸਮੇਂ ਤੋਂ ਮਗਰੋਂ ਤੇ ਉੱਥੋਂ ਸਮਾਜ ਵਾਸਤੇ